ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਜੋ ਸਿੱਖਾਂ ਦੇ ਨਾਲ ਵਧੀਕੀਆਂ ਸ਼ੁਰੂ ਹੋ ਗਈਆਂ ਪਹਿਲੇ ਦਿਨ ਤੋਂ, ਉਹਦੇ ਬਾਰੇ ਵਿਚਾਰ ਕਰ ਚੁੱਕੇ ਹਾਂ। ਪਹਿਲਾਂ ਇਹ ਵਿਚਾਰ ਕੀਤੀ ਕਿ ਆਜ਼ਾਦੀ ਤੋਂ ਪਹਿਲਾਂ ਸਾਡੇ ਨਾਲ ਕੀ ਵਾਅਦੇ ਕੀਤੇ ਗਏ ਸੀ, ਕਿਉਂ ਇਹਨਾਂ ਨਾਲ ਜੁੜਨਾ ਪ੍ਰਵਾਨ ਕੀਤਾ। ਉਸ ਤੋਂ ਬਾਅਦ ਅਸੀਂ ਇਹ ਵੇਖਿਆ ਕਿ ਪਹਿਲੇ ਦਿਨ ਤੋਂ ਵਧੀਕੀਆਂ ਸ਼ੁਰੂ ਹੋ ਗਈਆਂ ਔਰ ਵਧੀਕੀਆਂ ਦਾ ਸਿਖਰ ਸੀ ਕਿ ਹਰ ਤਰ੍ਹਾਂ ਨਾਲ ਸਿੱਖਾਂ ਨੂੰ ਦਬਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਕੋਈ ਜਾਇਜ਼ ਹੱਕ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਸਾਡੇ ਪਾਣੀਆਂ ਦੀ ਲੁੱਟ ਹੋਈ, ਲਗਾਤਾਰ ਅੱਜ ਤੱਕ ਜਾਰੀ ਹੈ ਔਰ ਸਿੱਖਾਂ ਨੂੰ ਬੇਅਦਬ ਕੀਤਾ ਗਿਆ, ਬੇਇੱਜ਼ਤ ਕੀਤਾ ਗਿਆ, ਮਾਰਕੁੱਟ ਕੀਤੀ ਗਈ। ਇਹ ਲਗਾਤਾਰ ਇੱਕ ਸਿਲਸਿਲਾ ਜਾਰੀ ਸੀ ਔਰ ਜਿਹਦੇ ਵਿੱਚ ਕੱਲ੍ਹ ਅਸੀਂ ਵੇਖਿਆ ਸੀ ਕਿ ਏਸ਼ੀਆਈ ਖੇਡਾਂ ਜਿਹੜੀਆਂ ਹੋਈਆਂ ਦਿੱਲੀ ਦੇ ਵਿੱਚ, ਉੱਥੇ ਜਾਣ ਲੱਗੇ ਹਰਿਆਣੇ ਦੇ ਵਿੱਚੋਂ ਲੰਘਣਾ ਸਿੱਖਾਂ ਵਾਸਤੇ ਔਖਾ ਹੋ ਗਿਆ। ਬੜੇ ਬੜੇ ਸਿੱਖਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ। ਮੈਂ ਜਿਹੜੇ ਵੀ ਮੇਰੇ ਵੀਰ ਆ ਮੇਰੀ ਆਵਾਜ਼ ਸੁਣ ਰਹੇ ਹੋਣ, ਉਹਨਾਂ ਨੂੰ ਪੁੱਛਣਾ ਚਾਹੁੰਦਾ, ਆਪਣੇ ਅੰਦਰ ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ ਕੇ ਵੇਖੋ ਤੇ ਉਸ ਕੋਲੋਂ ਪੁੱਛੋ ਕਿ ਜਿਸ ਕੌਮ ਉੱਤੇ ਇਤਨੀਆਂ ਵਧੀਕੀਆਂ ਹੋਈਆਂ ਹੋਣ, ਇਤਨਾ ਉਹਦੇ ਨਾਲ ਧੋਖਾ ਹੋਇਆ ਹੋਵੇ, ਉਹਦੀ ਨੌਜਵਾਨੀ ਦੇ ਵਿੱਚ ਇੱਕ ਜੋਸ਼ ਆ ਜਾਣਾ, ਇੱਕ ਜਜ਼ਬਾ ਆ ਜਾਣਾ, ਉਹਦੇ ਖੂਨ ਦਾ ਉਬਾਲੇ ਖਾ ਲੈਣਾ, ਕੀ ਇਹ ਗਲਤ ਹੈ? ਕੀ ਇਹ ਨਜਾਇਜ਼ ਹੈ? ਇਹ ਇੱਕ ਸੁਭਾਵਿਕ ਕਿਰਿਆ ਸੀ। ਸਿੱਖ ਨੌਜਵਾਨੀ ਦੇ ਅੰਦਰ ਵੀ ਸਾਡਾ ਤਾਂ ਖੂਨ ਹੀ ਸ਼ਹੀਦਾਂ ਦਾ ਖੂਨ ਹੈ, ਸਾਡਾ ਤਾਂ ਖੂਨ ਹੀ ਜਿਹੜਾ ਉਹ ਹੱਕ ਸੱਚ ਇਨਸਾਫ ਵਾਸਤੇ ਲੜਨ ਵਾਲਿਆਂ ਦਾ ਖੂਨ ਹੈ। ਸਾਡੀ ਤਾਂ ਸੋਚ ਹੀ ਜਿਹੜੀ ਹੈ ਆਜ਼ਾਦ ਸੋਚ ਹੈ ਔਰ ਸਾਡੇ ਉੱਤੇ ਇੰਨੀਆਂ ਵਧੀਕੀਆਂ ਹੋਈਆਂ, ਸਾਡੀ ਨੌਜਵਾਨੀ ਦਾ ਜੋਸ਼ ਵਿੱਚ ਆ ਜਾਣਾ, ਸਾਡੀ ਨੌਜਵਾਨੀ ਦੇ ਖੂਨ ਦਾ ਉਬਾਲੇ ਖਾ ਜਾਣਾ, ਇਹ ਸੁਭਾਵਿਕ ਸੀ। ਨਤੀਜਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਨੌਜਵਾਨੀ ਜਿਹੜੀ ਹੈ ਜੁਝਾਰੂਵਾਦ ਵੱਲ ਵੱਧ ਪਈ ਔਰ ਗੁੜ੍ਹਤੀ 'ਚ ਮਿਲਿਆ ਸਾਨੂੰ ਜੁਝਾਰੂਵਾਦ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ। ਔਰ ਕੁਝ ਖਾੜਕੂ ਘਟਨਾਵਾਂ ਜਿਹੜੀਆਂ ਉਹ ਹੋਣ ਲੱਗ ਪਈਆਂ। ਉਨੱਤੀ ਸਤੰਬਰ ਉੱਨੀ ਸੌ ਇਕਾਸੀ ਨੂੰ ਇੱਕ ਹਵਾਈ ਜਹਾਜ਼ ਜਿਹੜਾ ਹਾਈਜੈਕ ਕਰ ਲਿਆ ਗਿਆ, ਲੇਕਿਨ ਕਿਸੇ ਪੈਸੇਂਜਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ। ਹਵਾਈ ਜਹਾਜ਼ ਜਿਹੜਾ ਉਹਨੂੰ ਪਾਕਿਸਤਾਨ ਲੈ ਗਏ।
ਜਿਨ੍ਹਾਂ ਮੇਰੇ ਨੌਜਵਾਨ ਵੀਰਾਂ ਨੇ, ਜੋ ਉਸ ਵੇਲੇ ਤਾਂ ਪੂਰੀ ਨੌ ਭਰ ਨੌਜਵਾਨੀ ਦੇ ਵਿੱਚ ਸਨ, ਲੈ ਕੇ ਗਏ ਸਨ, ਉਹਨਾਂ ਨੇ ਸਾਰੀਆਂ ਉਮਰਾਂ ਇਸੇ ਲੇਖੇ ਉਹਨਾਂ ਦੀਆਂ ਲੱਗ ਗਈਆਂ। ਇਹ ਉਹ ਸਮਾਂ ਹੈ ਜਦੋਂ ਲਾਲਾ ਜਗਤ ਨਾਰਾਇਣ ਦਾ ਜਿਹੜਾ ਹੈ ਉਹ ਕਤਲ ਹੋਇਆ ਸੀ ਅਤੇ ਉਹਦੇ ਬਾਅਦ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅਰੈਸਟ ਕੀਤਾ ਗਿਆ ਸੀ। ਇਹ ਹਵਾਈ ਜਹਾਜ਼ ਉਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਜਿਹੜਾ ਹੈ ਉਹ ਹਾਈਜੈਕ ਕੀਤਾ ਗਿਆ ਸੀ। ਇੱਥੇ ਹੁਣ ਉਹਨਾਂ ਸਾਰੀਆਂ ਘਟਨਾਵਾਂ ਦਾ ਜ਼ਿਕਰ ਕਰਨਾ ਤਾਂ ਬਹੁਤ ਔਖਾ ਹੈ, ਲੇਕਿਨ ਕੁਝ ਕੁ ਜਿਹੜੀਆਂ ਮੁੱਖ ਘਟਨਾਵਾਂ ਨੇ ਉਹ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ। ਜਿਵੇਂ ਉਨੱਤੀ ਸਤੰਬਰ ਉੱਨੀ ਸੌ ਇਕਾਸੀ ਨੂੰ ਪਹਿਲਾਂ ਹਵਾਈ ਜਹਾਜ਼ ਹਾਈਜੈਕ ਹੋਇਆ। ਫਿਰ ਅਪ੍ਰੈਲ ਉੱਨੀ ਸੌ ਤਰਾਸੀ ਦੇ ਵਿੱਚ ਇੱਕ ਹੋਰ ਮੰਦਭਾਗੀ ਘਟਨਾ ਹੋਈ ਕਿ A S Atwal D I G C police ਦਾ, ਉਹ ਦਰਬਾਰ ਸਾਹਿਬ ਮੱਥਾ ਟੇਕਣ ਗਿਆ। ਹੁਣ ਇਹਦੇ ਦੋ ਵਰਸ਼ਨ ਨੇ। ਇੱਕ ਤਾਂ ਇਹ ਹੈ ਕਿ ਉਹ ਉੱਥੇ ਮੱਥਾ ਟੇਕਣ ਲਈ ਗਿਆ ਸੀ, ਇਹ ਪੁਲਿਸ ਦਾ ਵਰਸ਼ਨ ਹੈ ਜਾਂ ਆਮ ਲੁਕਾਈ ਦਾ ਵਰਸ਼ਨ ਹੈ। ਅਤੇ ਜਿਹੜੇ ਜੁਝਾਰੂ ਸਿੰਘ ਸਨ ਉਹਨਾਂ ਦਾ ਵਰਜਨ ਇਹ ਸੀ ਕਿ ਉਹ ਦਰਬਾਰ ਸਾਹਿਬ ਦੇ ਅੰਦਰ ਖਾੜਕੂ ਨੌਜਵਾਨਾਂ ਦਾ ਪਤਾ ਲਾਉਣ ਲਈ ਆਇਆ ਸੀ, ਉਹਨਾਂ ਦੇ ਟਿਕਾਣੇ ਵੇਖਣ ਲਈ ਆਇਆ ਸੀ ਵਗੈਰਾ, ਉਹ ਇਸ ਮਕਸਦ ਲਈ ਆਇਆ ਸੀ ਅਤੇ ਉਹਦਾ ਜਿਹੜਾ ਉਹਨੂੰ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਪੰਜ ਅਕਤੂਬਰ ਉੱਨੀ ਸੌ ਤਰਾਸੀ ਨੂੰ ਇੱਕ ਹੋਰ ਬੜੀ ਮੰਦਭਾਗੀ ਘਟਨਾ ਹੋਈ ਕਿ ਢਿਲਵਾਂ, ਕਪੂਰਥਲਾ ਦੇ ਕੋਲ ਜਗ੍ਹਾ ਢਿਲਵਾਂ, ਉੱਥੇ ਛੇ ਬੱਸ ਦੇ ਵਿੱਚੋਂ ਪੈਸੰਜਰ ਉਤਾਰ ਕੇ ਔਰ ਚੁਣ ਕੇ ਹਿੰਦੂ ਸਾਰੇ ਉਤਾਰ ਕੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਹੁਣ ਦੋ ਘਟਨਾਵਾਂ ਨੇ ਜਿਨ੍ਹਾਂ ਦੇ ਬਾਰੇ ਮੈਂ ਬਿਲਕੁਲ ਇੱਕ ਦਾਅਵੇ ਨਾਲ ਕਹਿ ਸਕਣਾ। ਇੱਕ ਹੈ ਪੰਜ ਅਕਤੂਬਰ ਉੱਨੀ ਸੌ ਤਰਾਸੀ ਦੀ, ਇੱਕ ਬਾਅਦ ਦੇ ਵਿੱਚ ਚੁਰਾਸੀ ਦੇ ਵਿੱਚ ਵਾਪਰੀ, ਜਿਹਦੇ ਵਿੱਚ ਚੁਣ ਕੇ ਹਿੰਦੂ ਉਤਾਰ ਕੇ ਗੋਲੀ ਮਾਰ ਦਿੱਤੀ ਗਈ, ਕਿ ਇਹ ਏਜੰਸੀਆਂ ਦਾ ਕੰਮ ਸੀ ਕਿਉਂਕਿ ਉਹ ਸਿੱਖ ਨੌਜਵਾਨਾਂ ਨੂੰ ਵੱਧ ਤੋਂ ਵੱਧ ਬਦਨਾਮ ਕਰਨਾ ਚਾਹੁੰਦੇ ਸਨ। ਸਿੱਖ ਨੌਜਵਾਨਾਂ ਨੂੰ ਨਹੀਂ, ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਸਨ। ਇੰਦਰਾ ਗਾਂਧੀ ਇੱਕ ਮਾਹੌਲ ਘੜ ਰਹੀ ਸੀ ਦਰਬਾਰ ਸਾਹਿਬ 'ਤੇ ਹਮਲਾ ਕਰਨ ਦਾ, ਸਿੱਖਾਂ ਨੂੰ ਸਬਕ ਸਿਖਾਉਣ ਦਾ ਕਿ ਇੱਥੇ ਪੰਜਾਬ ਦੇ ਵਿੱਚ ਹਿੰਦੂਆਂ ਦਾ ਕਤਲ ਹੋਣਾ ਸ਼ੁਰੂ ਹੋ ਗਿਆ। ਉਹ ਇਲੈਕਸ਼ਨ ਜਿੱਤਣਾ ਚਾਹੁੰਦੀ ਸੀ ਇਸ ਮੋਹਰੇ ਨੂੰ, ਇਹਨੂੰ ਮੋਹਰਾ ਬਣਾ ਕੇ ਕਿ ਸਿੱਖ ਜਿਹੜੇ ਨੇ ਉਹ ਬਾਗੀ ਹੋ ਗਏ ਨੇ ਅਤੇ ਹਿੰਦੂਆਂ ਨੂੰ ਮਾਰ ਰਹੇ ਨੇ। ਉਹ ਹਿੰਦੂਆਂ ਦੀ ਗੋਡੈਸ ਬਣਨਾ ਚਾਹੁੰਦੀ ਸੀ। ਇਹਦੇ ਵਾਸਤੇ ਇਹ ਜਿਹੜੀਆਂ ਨੇ ਕਰਾਈਆਂ ਗਈਆਂ ਏਜੰਸੀਆਂ ਕੋਲੋਂ, ਨਹੀਂ ਤੇ ਸਿੱਖ ਕਦੀ ਇਸ ਤਰ੍ਹਾਂ ਕਿਸੇ ਇੱਕ ਦੇ ਉੱਤੇ ਮਜ਼ਲੂਮ ਦੇ ਉੱਤੇ ਜ਼ੁਲਮ ਨਹੀਂ ਕਰਦਾ। ਉਹ ਠੀਕ ਹੈ, ਆਪਣੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਜੋ ਲੋੜੀਂਦੀਆਂ ਸਨ ਉਹ ਘਟਨਾਵਾਂ ਹੋਈਆਂ, ਲੇਕਿਨ ਇਹ ਮੈਂ ਪੱਕਾ ਕਹਿ ਸਕਦਾ ਕਿ ਇਹ ਨਹੀਂ। ਔਰ ਉਹਦੇ ਬਾਅਦ ਛੇ ਅਕਤੂਬਰ ਉੱਨੀ ਸੌ ਤਰਾਸੀ ਨੂੰ ਜਿਹੜਾ ਇਹ ਪ੍ਰੈਜ਼ੀਡੈਂਟ ਰੂਲ ਲਗਾ ਦਿੱਤਾ। ਚੁਣੀ ਹੋਈ ਸਰਕਾਰ ਜਿਹੜੀ ਉਹਨੂੰ ਖਤਮ ਕਰ ਦਿੱਤਾ ਗਿਆ ਤੇ ਪ੍ਰੈਜ਼ੀਡੈਂਟ ਰੂਲ ਲਗਾ ਦਿੱਤਾ ਗਿਆ। ਔਰ ਛੇ ਅਕਤੂਬਰ ਨੂੰ ਪ੍ਰੈਜ਼ੀਡੈਂਟ ਰੂਲ ਆਉਣ ਤੋਂ ਬਾਅਦ ਅੱਠ ਅਕਤੂਬਰ ਨੂੰ ਪੁਲਿਸ ਨੂੰ ਜਿਹੜੀ ਹੈ ਉਹ ਪੂਰੀ ਖੁੱਲ੍ਹ ਦੇ ਦਿੱਤੀ ਗਈ ਕਿ ਸਿੱਖ ਨੌਜਵਾਨੀ ਦੇ ਉੱਤੇ ਇੱਥੇ ਵੱਧ ਤੋਂ ਵੱਧ ਜਿਹੜਾ ਜ਼ੁਲਮ ਕਰੇ। ਇਸੇ ਦੌਰਾਨ ਹੀ ਉਹਨਾਂ ਦਿਨਾਂ ਵਿੱਚ ਕੁਝ ਸਿੱਖ ਖਾੜਕੂ ਗਰੁੱਪਾਂ ਨੇ ਰਲ ਕੇ ਖਾਲਿਸਤਾਨ ਦੀ ਅਨਾਉਂਸਮੈਂਟ ਕੀਤੀ। ਇਹ ਸਭ ਕੁਝ ਸੁਭਾਵਿਕ ਸੀ ਜੋ ਕੁਝ ਸਿੱਖ ਨੌਜਵਾਨੀ ਨਾਲ ਹੋਇਆ ਸੀ, ਇਹ ਸਿੱਖ ਕੌਮ ਨਾਲ ਹੋਇਆ ਸੀ। ਚਾਹੀਦਾ ਤਾਂ ਇਹ ਸੀ ਕਿ ਸਿੱਖ ਨੌਜਵਾਨੀ ਨੂੰ ਬੁਲਾ ਕੇ, ਜੇ ਘਰ ਦੇ ਵਿੱਚ ਸਾਡਾ ਬੱਚਾ ਮਾਂ-ਬਾਪ ਕੋਲੋਂ ਨਾਰਾਜ਼ ਹੋ ਜਾਏ ਤੇ ਕੀ ਅਸੀਂ ਉਹਨੂੰ ਗੋਲੀ ਮਾਰ ਦਿੰਦੇ ਹਾਂ? ਇਹੀ ਹੁੰਦਾ, ਉਹਨੂੰ ਬੈਠ ਕੇ ਸਮਝਾਉਂਦੇ ਹਾਂ, ਬੇਟਾ ਤੇਰਾ ਗਲਤ ਖਿਆਲ ਹੈ ਕਿ ਤੈਨੂੰ ਤੇਰੇ ਨਾਲ ਵਧੀਕੀ ਹੋਈ ਹੈ। ਫਿਰ ਅਸੀਂ ਸੋਚਣ ਦੀ, ਸਮਝਣ ਦੀ ਕੋਸ਼ਿਸ਼ ਕਰਨੇ ਹਾਂ ਕਿ ਇਹਦੇ ਮਨ 'ਚ ਕਿਉਂ ਖਿਆਲ ਆਇਆ ਕਿ ਇਹਦੇ ਨਾਲ ਵਧੀਕੀ ਹੋਈ ਹੈ। ਉਹਨਾਂ ਚੀਜ਼ਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੇ ਹਾਂ। ਇਹੀ ਰੁੱਖ ਜਿਹੜਾ ਉਹ ਸਿੱਖ ਨੌਜਵਾਨੀ ਦੀ ਪ੍ਰਤੀ ਅਪਣਾਇਆ ਜਾਣਾ ਚਾਹੀਦਾ ਸੀ। ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਣੀ ਚਾਹੀਦੀ ਸੀ। ਜੇ ਉਹਨਾਂ ਦੀਆਂ ਜਾਇਜ਼ ਜਿਹੜੀਆਂ ਨਾਰਾਜ਼ਗੀਆਂ ਸਨ ਉਹਨਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ ਸੀ। ਕੌਮ ਦੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹ ਮੰਗੀਆਂ ਜਾਣੀਆਂ ਚਾਹੀਦੀਆਂ ਸੀ, ਲੇਕਿਨ ਪੁਲਿਸ ਨੂੰ ਜਿਹੜੀ ਹੈ ਪੂਰੀ ਖੁੱਲ੍ਹ ਦੇ ਦਿੱਤੀ ਗਈ। ਇਹ ਦੋ ਘਟਨਾਵਾਂ ਕਰਕੇ, ਢਿਲਵਾਂ ਵਾਲੀ ਤੇ ਇੱਕ ਹੋਰ ਜਿਹਦੇ ਵਿੱਚ ਬੱਸ ਤੋਂ ਸਵਾਰੀਆਂ ਉਤਾਰੀਆਂ ਗਈਆਂ ਸਨ, ਚੁਣ ਕੇ ਹਿੰਦੂਆਂ ਨੂੰ ਮਾਰੀ ਗਈ ਸੀ ਗੋਲੀ। ਇਹਨਾਂ ਦੋ ਘਟਨਾਵਾਂ ਨੂੰ ਕਰਕੇ ਇੰਦਰਾ ਗਾਂਧੀ ਨੇ ਸਾਰੇ ਦੇਸ਼ ਦੇ ਵਿੱਚ ਸਿੱਖਾਂ ਦਾ ਇਤਨੀ ਬਦਨਾਮੀ ਕੀਤੀ ਸਰਕਾਰ ਨੇ ਕਿ ਲੋਕਾਂ ਦੇ ਮਨ 'ਚ ਨਫ਼ਰਤ ਭਰ ਦਿੱਤੀ ਸਿੱਖਾਂ ਪ੍ਰਤੀ। ਇਹ ਇੱਕ ਪੂਰੀ ਤਿਆਰੀ ਸੀ ਇਸ ਗੱਲ ਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਵੇਲੇ ਸਿੱਖਾਂ ਨੂੰ ਸਬਕ ਸਿਖਾਇਆ ਜਾਵੇ ਤੇ ਸਾਰੀ ਕੌਮ ਜਿਹੜੀ ਹੈ ਉਹ ਖੁਸ਼ੀ ਮਨਾਵੇ ਕਿ ਜਿਵੇਂ ਅੱਜ ਰਾਵਣ ਜਲਾ ਕੇ ਤੇ ਖੁਸ਼ੀ ਮਨਾਉਂਦੇ ਨੇ, ਇਹ ਖੁਸ਼ੀ ਮਨਾਵੇ ਸਾਰੀ ਜਿਹੜਾ ਦੇਸ਼ ਹੈ, ਸਾਰਾ ਹਿੰਦੂ ਕਮਿਊਨਿਟੀ ਜਿਹੜੀ ਹੈ। ਇੰਦਰਾ ਗਾਂਧੀ ਦੀ ਇਹ ਸਾਰੀ ਇੱਕ ਸਿਆਸੀ ਚਾਲ ਸੀ ਕਿ ਸਾਰੇ ਦੇਸ਼ ਦੀਆਂ ਹਿੰਦੂ ਵੋਟਾਂ ਜਿਹੜੀਆਂ ਨੇ ਉਹ ਮੈਨੂੰ ਮਿਲ ਜਾਣ, ਹਿੰਦੂ ਮੈਨੂੰ ਜਿਹੜਾ ਦੇਵੀ ਵਾਂਗੂ ਪੂਜੀ ਜਾਣ, ਜਿੰਨੀ ਮੇਰੀ ਜ਼ਿੰਦਗੀ ਰਵੇ ਮੈਂ ਹਿੰਦੂਆਂ ਦੀ ਹਿੰਦੁਸਤਾਨ ਦੇ ਉੱਤੇ, ਭਾਰਤ ਦੇ ਉੱਤੇ ਰਾਜ ਕਰਦੀ ਰਵਾਂ। ਸ਼ਾਇਦ ਉਹਨੇ ਸਿੱਖ ਇਤਿਹਾਸ ਨਹੀਂ ਸੀ ਪੜ੍ਹਿਆ, ਉਹਨੂੰ ਸਿੱਖ ਕੌਮ ਦੀ ਸੱਚਾਈ ਨਹੀਂ ਸੀ ਪਤਾ। ਇਹ ਵੀ ਇੱਕ ਬੜੀ ਵੱਡੀ ਘਾਟ ਹੁੰਦੀ ਹੈ। ਸੋ ਇਹ ਦੌਰ ਜਿਹੜਾ ਹੈ ਇੱਕ ਬੜਾ ਨਾਜ਼ੁਕ ਦੌਰ ਸਿੱਖ ਕੌਮ ਦੇ ਅੰਦਰ ਜਿਹੜਾ ਉਹ ਲੰਘਿਆ। ਅੱਜ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।